ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ bread ਤੋਂ rabdi। ਗੈਸ ਨੂੰ ਔਨ ਕਰਾਂਗੇ, ਉਹਦੇ ਵਿੱਚ ਇੱਕ ਚਮਚਾ ਘਿਓ ਦਾ ਪਾਵਾਂਗੇ। ਘਿਓ ਆਪਾਂ ਤਾਂ ਪਾ ਰਹੇ ਹਾਂ ਵੀ ਘਿਓ ਵੀ ਦੁੱਧ ਥੱਲੇ ਨਾ ਲੱਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੱਪ ਦੁੱਧ। Rabdi ਬਣਾਉਣ ਲਈ ਆਪਾਂ ਲਵਾਂਗੇ ਜੀ bread, ਤੇ ਰਾਤ ਮੈਂ ਪਾਣੀ 'ਚ ਭਿਉਂ ਕੇ ਰੱਖਦੇ ਸੀ ਬਦਾਮ ਤੇ ਪਿਸਤਾ, ਕਾਜੂ ਤੇ ਕਸਟਰਡ। ਹੁਣ ਜੀ ਆਪਾਂ ਬ੍ਰੈਡਾਂ ਨੂੰ ਕੱਟ ਕੱਟ ਕਰਾਂਗੇ। ਇਹਨਾਂ ਦੀ ਸਾਰੀਆਂ ਸਾਈਡਾਂ ਉਤਾਰ ਦੇਵਾਂਗੇ ਚਾਰੇ। ਇਸ ਤਰ੍ਹਾਂ ਕਰਾਂਗੇ। ਸਾਰੇ ਬ੍ਰੈਡਾਂ ਨੂੰ ਆਪਾਂ ਕੱਟ ਕਰ ਲਿਆ ਜੀ। ਹੁਣ ਇਹਨੂੰ ਗ੍ਰਾਈਂਡ ਕਰਾਂਗੇ ਜੀ ਮਿਕਸੀ ਵਿੱਚ। ਦੁੱਧ ਨੂੰ ਜੀ ਦੋ ਉਬਾਲੇ ਆ ਗਏ। ਹੁਣ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ। ਲਓ ਜੀ, ਆਪਾਂ ਇਹਨੂੰ ਗ੍ਰਾਈਂਡ ਕਰ ਲਿਆ bread ਨੂੰ। ਹੁਣ ਆਪਾਂ ਦੁੱਧ ਵਿੱਚ ਦੋ ਚਮਚੇ ਕਸਟਰਡ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਹਿਲਾ ਦਾਂਗੇ। ਲਓ ਜੀ, ਇਹਦੇ ਵਿੱਚ ਹੁਣ ਆਪਾਂ ਕਸਟਰਡ ਪਾ ਦਾਂਗੇ। ਹੌਲੀ ਹੌਲੀ ਪਾਵਾਂਗੇ ਜੀ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਇਹਨੂੰ ਆਪਾਂ। ਚੰਗੀ ਤਰ੍ਹਾਂ ਹਿਲਾਵਾਂਗੇ ਦੁੱਧ ਨੂੰ। ਲਓ ਜੀ, ਆਪਾਂ bread ਗ੍ਰਾਈਂਡ ਕਰ ਲਏ ਸੀ। ਹੁਣ ਆਪਾਂ ਦੁੱਧ ਵਿੱਚ ਪਾਵਾਂਗੇ ਇਹਨਾਂ ਨੂੰ। ਚੰਗੀ ਤਰ੍ਹਾਂ ਹਿਲਾ ਦੇਵਾਂਗੇ ਕੜਛੀ ਨਾਲ। ਹੁਣ ਇਹਨੂੰ ਗਾੜਾ ਹੋਣ ਤੱਕ ਪਕਾਵਾਂਗੇ ਆਪਾਂ। ਹੁਣ ਆਪਾਂ ਬਦਾਮਾਂ ਨੂੰ ਛਿੱਲ ਲਵਾਂਗੇ। ਇਹਨਾਂ ਨੂੰ ਮੈਂ ਰਾਤ ਗਰਮ ਪਾਣੀ 'ਚ ਭਿਉਂਤਾ ਸੀ, ਕਿਉਂਕਿ ਇਹਨਾਂ ਦਾ ਛਿਲਕਾ ਜਲਦੀ ਲਹਿ ਜਾਂਦਾ ਗਰਮ ਪਾਣੀ 'ਚ ਭਿਉਣ ਨਾਲ। ਲਓ ਜੀ, ਹੁਣ ਆਪਣੀ rabdi ਤਿਆਰ ਹੋ ਗਈ। ਇਹਦੇ ਵਿੱਚ ਪਾ ਦਾਂਗੇ ਆਪਾਂ ਕਾਜੂ, ਪਿਸਤਾ, ਬਦਾਮ। ਚੰਗੀ ਤਰ੍ਹਾਂ ਹਿਲਾ ਦਾਂਗੇ ਆਪਾਂ ਕੜਛੀ ਨਾਲ। ਬਸ ਹੁਣ ਆਪਣੀ ਬਣ ਕੇ ਤਿਆਰ ਹੈ ਜੀ। ਦੇਖੋ, ਹੁਣ ਇਹਨੂੰ ਗੈਸ ਨੂੰ ਆਫ ਕਰ ਦਾਂਗੇ। ਲਓ ਜੀ, ਆਪਣੀ rabdi ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਠੰਡੀ ਕਰਾਂਗੇ ਤੇ ਫਿਰ ਦੋ ਘੰਟੇ ਲਈ ਫਰਿੱਜ 'ਚ ਰੱਖਾਂਗੇ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਜੀ।